ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ ਵੀਰ ਜੀ, ਅੱਜ ਪਿੰਡ ਆਏ ਆ ਗੌਰੇ ਨੰਗਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਵੀਰ ਦੇ ਕੋਲ ਨਾ ਚੰਗੇ ਪਸ਼ੂ ਆ ਤੇ ਬਾਕੀ ਵਹਿੜਾਂ ਤੁਹਾਨੂੰ ਦਵਾ ਦੇਣੀਆਂ ਵਿੱਚ ਕੋਈ ਬੱਤੀ ਚੌ ਬੱਤੀ ਚੌਂਤੀ ਹਜ਼ਾਰ ਦੇ ਵਿੱਚ ਵਿੱਚ ਹੀ, ਤੇ ਚੰਗੀਆਂ ਵਹਿੜਾਂ ਆ। ਤੇ ਬਾਕੀ ਕਰਦੇ ਵੀਰ ਨਾਲ ਗੱਲਬਾਤ, ਸੂਈਆਂ ਸਵਾਈਆਂ ਆ ਤੇ ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵਹਿੜਾਂ ਦਾ। ਹਾਂਜੀ, ਆਓ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਬਿਲਕੁਲ ਵਧੀਆ, ਧੰਨਵਾਦ।
ਤੇ ਨਾਮ ਆਪਣਾ ਦੱਸੋ। ਹਾਂ।
ਨਾਮ ਮੇਰਾ ਹਰਜਿੰਦਰ ਸਿੰਘ ਜੀ, ਪਿੰਡ ਗੌਰੇ ਨੰਗਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਪਿੰਡ ਤੇ ਹਾਂਜੀ, ਫੋਨ ਨੰਬਰ ਦੱਸ ਦਿਓ।
ਬਾਹਠ ਅੱਠ ਉਨਤਾਲੀ ਸੰਤਾਲੀ ਦੋ ਛਿਆਹਠ।
ਠੀਕ ਹੈ, ਤੇ ਕਿੰਨੇ ਪਸ਼ੂ ਫਿਰ ਅੱਜ?
ਅੱਜ ਤਿੰਨ ਜੀ ਵੀਰ ਜੀ।
ਠੀਕ ਹੈ, ਤੇ ਚੰਗੇ ਲੈਣ ਦੇ ਜੱਜ ਹੈ, ਪ੍ਰਿੰਟ ਪ੍ਰਿੰਟ ਚੰਗਾ ਵੱਛੀਆਂ ਦਾ।
ਮੈਂ ਨਾ ਸਾਫ ਵਛੀਆਂ ਵੀਰ ਜੀ, ਕੋਈ ਬਹਾਨਿਆਂ ਤੇ ਕਾਣੋ ਨਹੀਂ ਆ, ਸਾਫ ਜਿਹਨੂੰ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਬਾਕੀ ਚਲੋ ਵੀਡੀਓ ਦਾ ਆਪਣਾ ਪਹਿਲਾਂ ਪਲਾਨ ਨਹੀਂ, ਚਲੋ ਹੁਣ ਥੋੜਾ ਜਿਹਾ ਨਾ ਚੋਈਆਂ ਚਵਾਈਆਂ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ।
ਹਾਂ ਵੀਰ ਜੀ, ਜੇ ਨਾ ਚੋਈਆਂ ਹੁੰਦੀਆਂ ਬੜੇ ਤਗੜੇ ਬਹਾਨੇ ਕਰ ਦੇਣੇ ਸੀ ਆਪਾਂ।
ਹਾਂਜੀ, ਨਹੀਂ ਉਹ ਕੰਮ ਨਹੀਂ, ਜਿਹੜਾ ਸਾਫ ਸੁਥਰਾ ਕੰਮ ਕਰੋ, ਨਾਲੇ ਆਪਾਂ ਆਪਣੇ ਚੈਨਲ ਤੇ ਪਾਉਂਦੇ ਹੀ ਪਸ਼ੂ ਇਦਾਂ ਦੇ ਆ।
ਹਾਂ ਹਾਂਜੀ, ਇਹ ਹੁਣ ਤੁਹਾਡੇ ਆਉਣ ਦਾ ਨਹੀਂ ਨਾ ਪਤਾ, ਤੇ ਚਾਣ ਚੱਕ ਕੇ ਤੁਹਾਡੇ ਨਾਲ ਮੇਲ ਹੋ ਗਿਆ।
ਹਾਂਜੀ ਹਾਂਜੀ, ਉਹ ਫਿਰ ਪਹਿਲਾਂ ਮੇਰਾ ਨਹੀਂ। ਹਾਂਜੀ ਹਾਂਜੀ ਹਾਂਜੀ, ਤੇ ਇਹਦੀ ਇਹ ਤੋਂ ਕਰੀਏ ਸਟਾਰਟ।
ਚਲੋ ਹਾਂਜੀ, ਹਾਂ ਇੱਥੇ ਕਰ ਲਓ ਜੀ।
ਤੇ ਕਿੰਨਾ ਟਾਈਮ ਹੋਇਆ ਜੇ ਇਹਨੂੰ ਸੂਈ ਨੂੰ?
ਸੂਈ ਨੂੰ ਵੀਰ ਜੀ ਮਹੀਨਾ ਹੋ ਗਿਆ ਜੀ,
ਠੀਕ ਆ, ਮਤਲਬ ਮਹੀਨੇ ਦੀ ਸੂਈ ਆ। ਠੀਕ ਹੈ, ਬੱਚਾ ਕੀ ਜੇ ਮਗਰ?
ਮਹੀਨੇ ਸੂਈ ਜੀ। ਹਾਂਜੀ, ਬੱਚਾ ਗਰਲੈਂਡੋ ਵੱਛੀ ਕੇ ਨੇ ਟੀਕਾ ਸਪੈਸ਼ਲ ਭਰਾਇਆ ਵੀਰ ਜੀ।
ਠੀਕ ਹੈ ਜੀ, ਗਰਲੈਂਡੋ ਦੀ ਵੱਛੀ ਜੇ ਮਗਰ।
ਹਾਂਜੀ ਹਾਂਜੀ, ਇਹ ਇੱਕ ਵੀਰ ਜੀ ਕਹਿ ਦਿੰਦੇ ਆ ਗਰਲੈਂਡੋ, ਕਹਿੰਦੇ ਕਹਿੰਦੇ ਐਵੇਂ ਨਾਂ ਰੱਖ ਲਿਆ ਵੀਰ ਜੀ।
ਤੇ ਦੁੱਧ ਹੁਣ? ਹਾਂ ਹਾਂਜੀ ਹਾਂਜੀ, ਹੁੰਦੀਆਂ ਹੁੰਦੀਆਂ।
ਗਰਲੈਂਡੋ ਵੱਛੀਆਂ ਹੁੰਦੀਆਂ ਆ, ਜਿਨ੍ਹਾਂ ਨੂੰ ਨਸਲ ਬਾਰੇ ਪਤਾ ਉਹਨਾਂ ਨੂੰ ਹੀ ਪਤਾ ਹੈ।
ਹਾਂਜੀ ਹਾਂਜੀ, ਗਰਲੈਂਡੋ ਬਰੀਡ ਕੀਤੀ ਨਾ ਤਿਆਰ, ਬਣ ਠੰਡੀਆਂ ਠੰਡੀਆਂ ਹੁੰਦੀਆਂ, ਜਿੱਦਾਂ ਗਰਮੀ ਘੱਟ ਮਨਾਉਂਦੀਆਂ।
ਤਿਆਰ ਕੀਤੀ ਆ, ਹਾਂ ਅਮਰੀਕਨ ਵੱਛੀ ਜਿਹੜੀ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਦੂਜੇ ਮਰ ਕਿੰਨਾ ਦੁੱਧ ਇਹ ਹੁਣ ਕਿੰਨਾ ਤਿਆਰ ਜੇ ਤੇ ਕਿੰਨਾ ਕਰ ਜੂਗੀ?
ਹੁਣ ਵੀਰ ਜੀ ਨੌਆਂ ਦਸਾਂ ਦੇ ਘੇਰੇ 'ਚ ਤੇ ਦੁੱਧ ਬਾਰਾਂ ਕਿਲੋ ਕਰ ਦੂ ਬਰਸਨਾਂ ਦੇ ਵਿੱਚ, ਹੁਣ ਪੱਠਿਆਂ ਦਾ ਘੱਟ।
ਠੀਕ ਹੈ। ਹਾਂਜੀ, ਚਲੋ ਹਾਂ, ਸੱਚਾਈ ਦੱਸਣੀ ਸਹੀ ਗੱਲ ਆ।
ਹਾਂ ਬਾਰਾਂ ਤੇਰਾਂ ਕਿਲੋ ਕਰੇਗਾ
ਬਾਕੀ ਕੱਦ ਕਾਠ ਵਾਲੀ ਆ, ਦੁੱਧ ਤੇ ਚਲੋ ਪਾਏ ਦਾ ਆ। ਬਾਕੀ ਹਾਂਜੀ, ਤੋਰ ਦੋ ਵੀਰ ਜੀ ਇਹਨੂੰ।
ਪਾਏ ਦਾ ਪਾਏ। ਹਾਂਜੀ
ਬਾਕੀ ਬੱਚਾ ਇਹਦਾ ਤੁਹਾਨੂੰ ਵਿਖਾ ਦਿੰਦੇ। ਬੱਚਾ ਕਿਹੜਾ ਜੀ ਵੀਰ ਜੀ?
ਵੀਰ ਜੀ, ਹਾਂ ਉਰਲੀ ਬੱਚੀ ਚ
ਲਓ ਜੀ ਵੀਰ ਜੀ, ਆ ਜੇ ਗਰਲੈਂਡੋ ਦੀ ਵੱਛੀ ਜੇ ਮਗਰ। ਬਾਕੀ ਕੋਈ ਲਾ ਲੇ ਆਪਣੇ ਹਿਸਾਬ ਨਾਲ, ਕਿਉਂਕਿ ਵੀਰ ਦਾ ਕੰਮ ਸੱਚਾਈ ਵਾਲਾ ਹੀ ਆ, ਕਿਉਂਕਿ ਐਡੀ ਵੱਛੀ ਆ, ਨੌ ਦਸ ਕਿਲੋ ਵੀਰ ਨੇ ਦੱਸਿਆ, ਤੇ ਇਹਨੂੰ ਆਂਦਾ ਵੀ ਕੀ ਆ ਨੌ ਦਸ ਕਿਲੋ, ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਨਹੀਂ ਤਾਂ ਕਹਿਣ ਨੂੰ ਭਾਵੇਂ ਕੋਈ ਪੰਦਰਾਂ ਕਿਲੋ ਕਹੀ ਜਾਂਦਾ, ਪਰ ਸੱਚਾਈ ਵਾਲਾ ਕੰਮ ਵੀਰ ਨੇ ਕੀਤਾ ਆ। ਬਾਕੀ ਇਦਾਂ ਦੀਆਂ ਤੇ ਜਿਹੜੀਆਂ ਕਹਿਣ ਨੂੰ ਬੜਾ ਬੜਾ ਕਹੀ ਜਾਂਦੇ ਜੇ।
ਠੰਡੀਆਂ ਵੀਰ ਜੀ ਬੱਚੀਆਂ, ਬਾਕੀ ਕੋਈ ਗੱਲਬਾਤ ਨਹੀਂ।
ਹਾਂਜੀ ਹਾਂਜੀ ਹਾਂਜੀ, ਲਓ ਜੀ ਵੀਰ ਜੀ, ਕਿਉਂਕਿ ਆਪਣੀ ਕੋਸ਼ਿਸ਼ ਇਹ ਹੁੰਦੀ ਆ ਵੀ ਪਸ਼ੂ ਸਾਫ ਸੁਥਰਾ ਤੇ ਜਾਇਜ਼ ਰੇਟ ਤੇ ਵਿਖਾਈਏ। ਤੇ ਸਾਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰੋ, ਪਸ਼ੂ ਤੁਹਾਨੂੰ ਇਦਾਂ ਜਾਇਜ਼ ਰੇਟ ਤੇ ਤੇ ਚੰਗੇ ਪਸ਼ੂ ਤੁਹਾਨੂੰ ਵਿਖਾਉਂਦੇ ਰਵਾਂਗੇ। ਲਓ ਜੀ ਵੀਰ ਜੀ, ਇਹ ਚੰਗੀ ਵਹਿੜ ਆ ਤੇ ਨਿੱਕੇ ਜਿਹੇ ਮੁੱਲ ਤੇ ਦਵਾ ਦੇਣੀ ਅੱਜ। ਬਾਕੀ ਸਿਆਲ ਦੁੱਧ ਚੰਗਾ ਭਰੀ ਜਾਊਗੀ ਵਹਿੜ, ਤੇ ਹੈ ਵੀ ਕੱਦ ਕਾਠ ਵਾਲੀ, ਛੋਟੀ ਨਹੀਂ ਜੇ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ।
ਹਾਂਜੀ ਵੀਰ ਜੀ, ਕਿੰਨੇ ਦੀ ਕਰੀਏ ਫਿਰ? ਇਹ ਲੈਣ ਦੇਣ ਵਾਲਾ ਹੀ ਕੰਮ ਕਰੀਏ, ਮੈਂ ਤਾਂ ਨਾ ਜਾਇਜ਼ ਜੀ।
ਦੇ ਦਈਏ ਪੰਜਾਹ ਹਜ਼ਾਰ ਦੀ।
ਨਹੀਂ, ਪੰਜਾਹ ਆਪਣੇ ਚੈਨਲ ਤੇ ਨਹੀਂ ਪੈਂਦੇ, ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਜਾਇਜ਼ ਜਾਇਜ਼ ਰੇਟ ਤੇ ਦਵਾਉਂਦੇ। ਚਲੋ ਤੁਸੀਂ ਵੀ ਹਜ਼ਾਰ ਦੋ ਹਜ਼ਾਰ ਲਓ ਵਿੱਚੋਂ, ਕਿਉਂਕਿ ਤਿੰਨ ਡੰਗਰ ਆ, ਤਿੰਨ ਹਜ਼ਾਰ ਬਚ ਗਿਆ ਤਾਂ ਚਲੋ ਤਿੰਨ ਹਜ਼ਾਰ ਥੋੜ੍ਹਾ।
ਹਾਂਜੀ,
ਜੇ ਆਪਾਂ ਜੇ ਆਪਾਂ ਹੁਣ ਮੰਨ ਲਓ ਇੱਕੋ ਤੋਂ ਕਵਾਂਗੇ ਪੰਜ ਸੱਤ ਹਜ਼ਾਰ ਕਮਾਉਣਾ ਤਾਂ ਫਿਰ ਉਹ ਗੱਲ ਨਹੀਂ ਬਣਦੀ, ਕਿਉਂਕਿ ਲੈਣ ਵਾਲੇ ਨੇ ਵੀ, ਜੇ ਕਿਸੇ ਕਾਰੋਬਾਰੀ ਨੇ ਵੀ ਲੈਣੀ ਹੋਵੇ ਤਾਂ ਚਲੋ ਉਹ ਵੀ ਦੋ ਹਜ਼ਾਰ ਜਾ ਕੇ ਕਮਾ ਲੇ।
ਵਾਧੂ ਵਾਧੂ ਬੱਲੇ ਬੱਲੇ ਹੋਏ ਨੇ। ਹਾਂਜੀ ਹਾਂਜੀ ਵੀਰ ਜੀ, ਪਹਿਲੀ ਗੱਲ ਤੇ ਖੜਦੇ ਹੀ ਕਾਰੋਬਾਰੀ ਆ।
ਠੀਕ ਹੈ, ਤੇ ਕਿੰਨੇ ਦੀ ਕਰੀਏ?
ਵੀਰ ਕਾਰੋਬਾਰੀ ਵਿੱਚ ਕਰਦੇ ਫੋਨ ਤੇ ਜਿੱਦਾਂ ਆਪਾਂ ਕੰਮ ਉਹ ਕਰਨਾ ਜਿਹੜਾ ਲੈ ਲੈਣਾ।
ਹਾਂਜੀ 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 ਹਾਂਜੀ।
ਪੈਂਤੀ ਦੀ ਦੇ ਦਈਏ ਵੀਰ ਜੀ,
ਨਹੀਂ ਕਰ ਦਈਏ ਮਾਨਤਾਨ, ਛੋਟ ਛੇ ਸੌ ਵਾਲੀ ਕਰ ਦਿਓ।
ਇੱਕੋ ਵਾਰੀ ਛੋਟ ਛਾੜੀ ਕਰਨੀ ਜਿੱਚ। ਬੱਤੀ ਦੀ ਦੇ ਦਈਏ,
ਵੇਖ ਲਓ ਜਿੰਦਾ ਜੇ ਤੇ ਕਿ।
ਇਕੱਤੀ ਦੀ ਜਾਂਦੇ ਸਗਨ ਸਕੀਮ ਹੀ ਆ।
ਲਓ ਜੀ ਵੀਰ ਜੀ, ਇਕੱਤੀ ਹਜ਼ਾਰ ਦੀ ਸਾਰੇ ਚੈਨਲਾਂ ਤੇ ਵੀਡੀਓ ਵੇਖੋ ਤੇ ਫਿਰ ਵੈੜ ਖਰੀਦਿਓ। ਬਾਕੀ ਥਣ ਥੁਣ ਵੀ ਕਰ ਲਓ ਚੈੱਕ, ਚੰਗਾ ਥਣ ਲੱਗਾ ਜੇ ਵੈੜ ਨੂੰ।
ਥਾਣ ਵੀਰ ਜੀ ਅੜਾ ਅੜਾ ਲੰਮਾ ਕਰੂ ਪਸਮਾ ਪਾ ਕੇ, ਬਾਕੀ ਥਾਣਾ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਫੁੱਲ ਗਰੰਟੀ ਵਾਲੀ ਜੇ ਨਾਲ।
ਹਾਂ ਹਾਂਜੀ ਹਾਂਜੀ ਇਹ ਵੀ ਵੀਰ ਜੀ ਵੇਖੋ ਵੈੜ ਠੰਡੀ ਧੀਰੀ।
ਠੀਕ ਹੈ ਜੀ, ਤੇ ਇਹਦੀ ਕੀ ਡਿਟੇਲ ਜੇ? ਲਓ ਜੀ ਵੀਰ ਜੀ, ਇਹਨੂੰ ਕਾਲਾ ਥਣ ਲੱਗਾ ਜੇ, ਵੇਖੋ ਕਰੋ ਚੈੱਕ।
ਹਾਂਜੀ,
ਤੇ ਕਿੰਨਾ ਚਿਰ ਥੱਲੇ ਤਿਆਰ?
ਇਹਦੇ ਥੱਲੇ ਵੀਰ ਜੀ ਦਸ ਕਿਲੋ ਤਿਆਰ ਆ। ਕਹਿਣ ਨੂੰ ਪੰਦਰਾਂ ਕਹਿਦਾ ਤੇ ਗੱਲ ਨਹੀਂ ਬਣਨੀ।
ਠੀਕ ਹੈ ਜੀ, ਤੇ ਕਿੰਨੇ ਦਿਨ ਦੀ ਸੂਈ ਜੇ?
ਸੂਈ ਵੀਰ ਜੀ ਪੰਦਰਾਂ ਦਿਨ ਹੋ ਗਿਆ, ਵੱਛੀ ਐਰ ਸ਼ਹਿਰ ਦੀ ਵੱਛੀ ਹੈ।
ਠੀਕ ਹੈ। ਲਓ ਜੀ ਵੀਰ ਜੀ, ਐਰ ਸ਼ਹਿਰ ਦੀ ਵੱਛੀ ਜੇ ਇਹਦੇ ਪਿੱਛੇ। ਠੀਕ ਹੈ।
ਠੀਕ ਠੀਕ ਹੈ ਜੀ, ਵੇਖੋ ਲੋਕਾਂ ਕਿੱਦਾਂ ਕਿੱਦਾਂ ਦੇ ਭਰਾ ਜਾਂਦੇ ਆ, ਜਿੱਦਾਂ ਦੀ ਕਿਸੇ ਦੀ ਮਨ ਪਸੰਦ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਹਾਂਜੀ ਚੰਗੀਆਂ ਵੱਛੀਆਂ ਜੇ।
ਹਾਂਜੀ
ਤੇ ਲਓ ਜੀ ਵੀਰ, ਤੋਰੋ ਇਹਨੂੰ ਵੀ। ਬਾਕੀ ਵੀਰ ਜੀ, ਜਿੱਦਾਂ ਦੇ ਵੀਰ ਨੇ ਰੇਟ ਕੀਤੇ ਨਾ, ਮਾਰਕੀਟ ਨਾਲੋਂ ਡਾਊਨ ਰੇਟ ਇਹਦਾ ਵੀ ਕਰਾ ਦੇਣਾ ਆਪਾਂ।
ਵੀਰ ਜੀ, ਡੱਕਣੇ ਨਹੀਂ ਨਾ ਵੇਚਣੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਬਾਕੀ ਆਪਾਂ ਤੇ ਹਰੇਕ ਵਪਾਰੀ ਭਰਾ ਨੂੰ ਇਹੋ ਸਲਾਹ ਦਿੰਦੇ ਆ ਵੀ ਜ਼ਿਆਦਾ ਬੰਨਣ ਨਾਲੋਂ ਰੋਜ਼ ਦੀ ਇੱਕ ਦੋ ਵੇਚ ਲਓ, ਹਜ਼ਾਰ ਦੋ ਹਜ਼ਾਰ ਕਮਾ ਕੇ ਤੇ ਦੇ ਦਿਓ। ਜਿਹੜੀ ਆਪਾਂ ਜ਼ਿਆਦਾ ਡੱਕ ਛੱਡਦੇ ਆ ਉਹਦਾ ਕੋਈ ਫਾਇਦਾ ਨਹੀਂ ਜੇ। ਬਾਕੀ ਵੀਰ ਜੀ ਲਓ, ਦੂਰ ਤੋਂ ਵੇਖੋ ਵੱਛੀ, ਕੋਈ ਕੈਮਰਾ ਜ਼ੂਮ ਨਹੀਂ ਜੇ, ਕਾਲਾ ਥਣ ਲੱਗਾ ਵੱਛੀ ਨੂੰ।
ਵੇਖੋ ਵੀਰ ਜੀ ਬੱਚੇ ਆ ਆ ਆ ਚੀਜ਼ਾਂ ਵੇਖਦੀਆਂ ਵੀਰ ਜੀ।
ਬਾਕੀ ਸ਼ਾਮ ਤੱਕ ਪੂਰੀ ਅੱਟ ਲੱਟ ਲੈਣੀ ਆ ਨਾ, ਕੱਢੂਗੀ ਬਹਾਨੇ ਚੋਂ।
ਹਾਂਜੀ
ਬਾਕੀ ਵੀਰ ਜੀ ਅਜੇ ਟਾਈਮ ਹੀ ਲਾ ਲਓ ਤੁਸੀਂ ਹਿਸਾਬ ਵੀ ਅਜੇ ਹਿਸਾਬ ਨਾਲ ਦਿਨ ਦਾ ਚੜ੍ਹਾ ਹੀ ਜੇ। ਕਿ ਪਸ਼ੂ ਟੌਪ ਦੇ ਆ। ਤੇ ਮੁੱਲ ਆਪਾਂ ਪਹਿਲਾਂ ਵੀਰ ਨੂੰ ਕਹਿ ਦਿੰਦੇ ਆ ਵੀ ਵੀਡੀਓ ਬਣਾਉਣ ਤੋਂ ਵੀ ਮੁੱਲ ਆਪਾਂ ਚੈਨਲ ਤੇ ਪਾਉਣਾ ਜੇ ਜਾਇਜ਼, ਕਿਉਂਕਿ ਆਪਣੇ ਚੈਨਲ ਤੋਂ ਕੋਈ ਪਸ਼ੂ ਲਵੇ ਤੇ ਕੋਈ ਚੋਣ ਵਾਲਾ ਚੋਵੇ, ਜੇ ਕਿਸੇ ਕਾਰੋਬਾਰੀ ਨੇ ਵੀ ਲੈਣਾ ਹੋਵੇ ਤੇ ਗਾਂਹ ਜਾ ਕੇ ਸੌਖੀ ਵਿਕ ਵਿਕ ਜੇ।
ਵੀਰ ਜੀ, ਜਿੱਦਾਂ ਦੇ ਰੱਸੇ ਮਗਰੋਂ ਆਏ ਉਦਾਂ ਦੇ ਰਹਿਣ ਤੇ ਆ।
ਹਾਂਜੀ ਹਾਂਜੀ। ਕੋਈ ਹਾਰ ਸ਼ਿੰਗਾਰ ਹਾਰ ਸ਼ਿੰਗਾਰ ਨਹੀਂ ਕੀਤਾ ਕੋਈ।
ਤੇ ਜੇ ਜੇ ਹਾਰ ਸ਼ਿੰਗਾਰ ਕਰੀਏ ਤੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਹੋਰ ਵਧਾਉਂਦੇ ਆ ਲੋਕੀ, ਤੇ ਆਪਾਂ ਕੋਈ ਨਹੀਂ ਗੱਲ 'ਚ ਚੁੰਨੀਆਂ ਪਾਈਆਂ ਨਾ ਗੱਲ 'ਚ ਕਹਿੰਦੇ ਟੱਲੀ ਜੇ, ਉਦਾਂ ਹੀ ਦੇਣੀਆਂ ਜਿੱਦਾਂ ਆਈਆਂ।
ਨਹੀਂ ਆਪਾਂ ਚਲੋ ਰੋਟੀ ਰੋਟੀ ਪਾਣੀ ਮਿਲਦਾ ਜਾਵੇ ਨਾ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਇਹ ਇਹ ਮੇਰੇ ਤੇ ਨਹੀਂ ਭਾਰ ਪੈਣਾ, ਵੀਰਾਂ ਤੇ ਪੈਣਾ ਜਿੰਨਾ ਖਰੀਦਣੀ।
ਤੇ ਹਾਂਜੀ ਹਾਂਜੀ। ਤੇ ਕਰੀਏ ਜਾਇਜ਼ ਜਾਇਜ਼ ਵੀ।
ਕਿੰਨੇ ਦੀ ਵੀਰ ਜੀ ਦੇ ਦਈਏ? ਇਹ ਤੇ ਬਿਲਕੁਲ ਤਾਜ਼ੀ, ਇਹਨੇ ਦੁੱਧ ਵਧਣਾ ਹੋਰ ਵਧਣਾ ਇਹਨੇ।
ਹਾਂਜੀ ਤਾਜ਼ੀ ਆ। ਹਾਂਜੀ ਹਾਂਜੀ। ਕਿੰਨਾ ਚਵਾਊ ਇਹ?
ਮੈਂ ਤਾਂ ਵੀ ਤੇਰਾਂ ਕਿਲੋ ਭਾਵੇਂ ਚਵਾਈ ਜਾਵੇ।
ਹਾਂ ਚਲੋ ਸੱਚਾਈ ਇਹਨਾਂ ਤੇ ਹੋ ਕੋਈ ਭਾ ਵੀਰ ਹਿਸਾਬ ਲਾ ਲੇ ਵੀ ਜੇ ਵੀਰ ਵੱਧ ਕਹਦੇ ਤੇ ਵੱਧ ਵੀ ਮੰਨਣ ਨੂੰ ਮੰਨ ਲਈਦਾ ਚਲੋ।
ਹਾਂ ਬਾਕੀ ਵੀਰ ਜੀ, ਬਾਕੀ ਗਾਵਾਂ ਪ੍ਰਿੰਟ ਵਾਲਾ ਪ੍ਰਿੰਟ ਬੜਾ ਸੋਹਣਾ ਹੈ।
ਹਾਂਜੀ ਹਾਂਜੀ ਹਾਂਜੀ। ਚੰਗੀ ਸ਼ਾਈਨਿੰਗ ਵੇਖੋ ਪੂਰੀ ਆ।
ਹਾਂ ਸ਼ਾਇਦ ਨੰਗ ਵੇਖੋ।
ਹਾਂਜੀ, ਤੇ ਕਰੀਏ ਜਾਇਜ਼ ਜਾਇਜ਼ ਵੀ।
ਹਾਂ ਜੈਸਾ ਨੂੰ ਵੀਰ ਜੀ ਕਰ ਦਈਏ, ਛੱਤੀ ਦੀ ਦੇ ਦਈਏ,
ਜੈਸ ਨੂੰ ਕਰ ਦਈਏ। ਨਹੀਂ ਕਰੀਏ ਮਨ ਤਾਂ ਇਹ ਆਫਰ ਚ ਪਾਉਣੀ ਆਪਾਂ, ਮੈਂ ਆਪਣਾ ਚੈਨਲ ਹੈ ਆਫਰ ਵਾਲਾ।
ਕਿੰਨੇ ਦੀ ਦੇ ਦਈਏ? ਓਹੋ, ਫਿਰ ਵੀਰ ਕੋਈ ਜਿੱਦ ਨਾ ਨਾ ਕਰੇ, ਫਿਰ ਵੀ ਫੋਨ ਲਾ ਕੇ ਤੇ ਆਖੇ ਵੀਰ ਇੰਨੇ ਦੀ ਦੇ ਦੇ, ਇੰਨੇ ਦੀ ਦੇ ਦੇ, ਸਾਨੂੰ ਕਿਰਾਇਆ ਪੈਂਦਾ, ਭਾੜਾ ਪੈਂਦਾ।
ਹਾਂਜੀ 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 ਹਾਂਜੀ
ਇਹ ਆਪਣੀ ਕੋਈ ਸਮਝ ਕਰਕੇ ਤੇ ਫੋਨ ਫੇਰ ਲਾ ਲੇ।
ਹਾਂਜੀ ਹਾਂਜੀ ਹਾਂਜੀ।
ਇਹ ਵੀਰ ਜੀ ਪੈਂਤੀ ਦੀ ਦੇ ਦਈਏ
ਨਹੀਂ ਮੈਂ ਨਹੀਂ ਚੌਂਤੀ ਦੀ ਕਰੀਏ।
ਵੀਰ, ਤੇਤੀ ਦੀ ਜਾਂ ਤੇ ਛੋਟ ਛੱਡ ਵਿੱਚੋਂ ਕਰ ਦਾਂਗੇ।
ਲਓ ਜੀ ਵੀਰ ਜੀ, ਕੋਈ ਦੇ ਨਹੀਂ, ਤਾਜੀ ਸੂਈ ਜੇ ਤੇ ਥਣ ਥੂਣ ਇਹਦਾ ਕਰੋ ਚੈੱਕ, ਕਿਉਂਕਿ ਕਾਲਾ ਥਣ ਚੰਗਾ ਥਣ ਲੱਗਾ ਜੇ।
ਹਾਂ ਹਾਂਜੀ ਹੂੰ
ਵੀਰ ਨੇ ਬਿਲਕੁਲ ਜਾਇਜ਼ ਜਾਇਜ਼ ਰੇਟ ਕੀਤਾ।
ਹਾਂਜੀ ਹਾਂ,
ਹਾਂਜੀ, ਵੱਡੀ ਵੈੜ ਵੀਰ ਜੀ ਆ ਗਈ ਅੱਗੇ। ਲਓ ਜੀ ਵੀਰ ਜੀ, ਵੱਡੀ ਵੈੜ ਆ ਤੇ
ਬਾਕੀ ਇਹ ਵੀ ਵੀਰ ਜੀ ਠੰਡੀ ਆ, ਕੋਈ ਗੱਲਬਾਤ ਨਹੀਂ।
ਠੀਕ ਹੈ। ਲਓ ਜੀ ਵੀਰ ਜੀ, ਸਫਾਈਆਂ ਚੈੱਕ ਕਰੋ ਬਹਾਨੇ ਦੀਆਂ।
ਹੂੰ
ਤੇ ਵੀਰ ਜੀ ਕਿੰਨੇ ਦਿਨ ਹੋ ਗਏ ਜੀ ਇਹਨੂੰ ਸੂਈ ਨੂੰ?
ਵੀਰ ਜੀ ਇਹਦੇ ਤੇ ਮਨੇਰੇ ਹੀ ਸੂਈ ਆ। ਹਾਂ, ਬੱਚਾ ਬੈਠਾ ਜੀ, ਬੱਚਾ ਜੀ ਵੀਰ ਜੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਵੱਛਾ ਕਿ ਵੱਛੀ ਆ? ਲਓ ਜੀ ਵੀਰ ਜੀ, ਵੱਛਾ ਜੇ ਟੀਕਾ।
ਇਹ ਇਹ ਕਰਿਓ ਕੈਮਰੇ ਇਹਨੂੰ, ਇਹਨੂੰ ਤੇ ਜੇ ਉੱਠਣ ਦੀ ਜਾਂਚ ਨਹੀਂ ਚਾਰੇ ਨੂੰ। ਆ ਵੇਖੋ,
ਲਓ ਜੀ, ਉਸ ਹਿਸਾਬ ਨਾਲ ਕੋਈ ਵੀਰ ਅੰਦਾਜ਼ਾ ਲਾ ਲੇ।
ਆ ਵੇਖੋ,
ਬਾਕੀ ਪਸ਼ੂ ਵੀਰ ਕੋਲ ਨਾ।
ਆ ਗਿੱਲੇ ਨਾੜੂ ਤੇ ਵੀਰ ਜੀ ਵੇਖੋ, ਆ ਇੱਧਰ ਵੇਖਿਓ, ਐਨ ਮਾਰਿਓ, ਗਿੱਲਾ ਨਾੜੂ ਵੀਰ ਜੀ, ਗਿੱਲਾ ਗਿੱਲਾ ਨਾੜੂ ਆ।
ਠੀਕ ਹੈ। ਹਾਂਜੀ, ਦੇਖੋ ਜੇ ਮੈਲਾ ਮੂਲੇ ਮਾਰਦੀ ਜੇ। ਲਓ ਜੀ ਨਾਲ। ਹਾਂਜੀ ਹਾਂਜੀ ਹਾਂਜੀ। ਲਓ ਜੀ, ਗਿੱਲਾ ਨਾੜੂ ਜੀ। ਹਾਂਜੀ ਹਾਂ, ਨਾ ਵੇਖਣ ਵਾਲੇ ਨੇ ਵੀਰ ਨੇ ਕਹਿੰਦੇ ਹਿਸਾਬ ਲਾ ਹੀ ਲੈਣਾ।
ਹਾਂ ਵੇਖੋ ਵੀਰ ਜੀ, ਸਾਫ ਹੋਈ ਜੇਰ ਤੋਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਅਜੇ ਮੈਂ ਜੇ ਮੈਂ ਤੇ ਹਾਂਜੀ,
ਮੈਲਾ ਮੂਲਾ ਹੀ ਆ। ਹਾਂਜੀ ਹਾਂਜੀ। ਤੇ ਵੀਰ ਜੀ ਕਿੰਨੇ ਦੁੱਧ ਵਾਲੀ ਜੇ?
ਦੁੱਧ ਤੇ ਵੀਰ ਜੀ ਬੜਾ ਰਿਕਾਰਡ ਦੱਸਿਆ ਹੈ, ਤੇ ਜਿੰਨਾ ਲਈ ਸੀ ਪਹਿਲਾਂ ਆਈ ਵੀ ਬੜੀ ਮਹਿੰਗੀ ਹੈ, ਇੱਕ ਲੱਖ ਦੇ ਪੰਜ ਹਜ਼ਾਰ ਦੀ ਖਰੀਦ ਸੀ ਉਹਨਾਂ ਦੀ।
ਹਾਂਜੀ ਹਾਂਜੀ। ਠੀਕ ਆ, ਠੀਕ ਹੈ ਜੀ। ਬਾਕੀ ਵੱਡੀ।
ਚਲੋ ਹੁਣ ਆਪਾਂ ਉਹਨੇ ਨਹੀਂ ਮੰਗਣੇ, ਚਲੋ ਸਾਂਭ ਦਾ ਮੁੱਲ ਪੈਂਦਾ।
ਹਾਂਜੀ ਹਾਂਜੀ। ਤੇ ਕਿੰਨਾ ਦੁੱਧ ਕਿੰਨਾ ਕੁ ਚਵਾ ਜੂਗੀ?
ਦੁੱਧ ਵੀਰ ਜੀ ਉਹਨਾਂ ਚੋਇਆ ਪੰਜੀ ਲੀਟਰ, ਠੀਕ ਹੈ।
ਠੀਕ ਹੈ ਜੀ,
ਅਸੀਂ ਆਨੇ ਵੀ ਵੀਹ ਬਾਈ ਕਿਲੋ ਦੇਈ ਜਾਵੇ, ਥੋੜਾ ਜਿਹਾ ਸਾਂਭ ਘੱਟ ਕੀਤੀ ਯਾਰ ਕਰਨਾ, ਤੇ ਜੇ ਕੋਈ ਚੰਗੀ ਸਾਂਭ ਵਾਲਾ ਲੈ ਜਾਏਗਾ ਤੇ ਚੰਗਾ ਦੁੱਧ ਚਵਾ ਲਊ।
ਠੀਕ ਹੈ। ਲਓ ਜੀ ਵੀਰ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਜੇ ਦੁੱਧ ਇਹਨਾਂ ਨਾਲ ਚਵਾਇਆ ਤੇ ਚਵਾਉਣਾ ਕਿੰਨੇ ਆ?
ਹਾਂ ਬਰੀਡ ਹੈ ਵੀਰ ਜੀ, ਬਰੀਡ ਬਰੀਡ ਦੁੱਧ ਕੱਢਦੀ ਹੈ
ਹਾਂਜੀ ਠੀਕ ਹੈ। ਤੋਰ ਦੋ ਵੀਰ ਜੀ, ਇਹਨੂੰ ਵੀ ਤੋਰ ਦੋ। ਹਾਂ ਹਾਂਜੀ। ਲਓ ਜੀ ਵੀਰ ਜੀ, ਦੂਰ ਤੋਂ ਵੀਡੀਓ ਬਣਦੀ, ਕੋਈ ਕੈਮਰਾ ਜ਼ੂਮ ਨਹੀਂ ਜੇ ਕੀਤਾ।
ਵੀਰ ਜੀ। ਵੱਡੀ ਗਾਂ ਹੈ ਵੱਡੀ।
ਫੁੱਲ ਕੱਦ ਕਾਠ ਵਾਲੀ ਆ।
ਹਾਂ, ਦੂਜਾ ਸੂਆ ਦੇ ਵੀਰ ਜੀ।
ਹਾਂਜੀ। ਲਓ ਜੀ ਵੀਰ ਜੀ, ਦੂਜਾ ਸੂਆ ਜੇ ਤੇ ਕਹਿਣ ਨੂੰ ਕਹਿਣ ਵਾਲੀਆਂ ਗੱਲਾਂ ਨਾਲ ਜਿੰਨਾ ਮਰਜ਼ੀ ਦੁੱਧ ਕਹੀ ਜਾਊ ਵੀ ਇੰਨਾ ਚਵਾ ਜੂਗੀ, ਪਰ ਵੀਰ ਨੇ ਬਿਲਕੁਲ ਸਹੀ ਦੱਸਿਆ ਵੀ ਜਿੰਨਾ ਕੁ ਦੁੱਧ ਵੈੜ ਚਵਾਊਗੀ, ਕਿਉਂਕਿ ਜਿੱਦਾਂ ਇਹਦਾ ਥਣ ਵਾ ਨਾ, ਇਹਨੂੰ ਵੀਹ ਪੰਜੀ ਲੀਟਰ ਕੀ ਆਂਦਾ ਦੁੱਧ। ਲਓ ਜੀ ਵੀਰ ਜੀ, ਕਰੋ ਚੈੱਕ, ਦੂਰ ਤੋਂ ਕਰੋ ਚੈੱਕ। ਬਾਕੀ ਚੰਗੀ ਵੱਛੀ ਆ।
ਵੀਰ ਜੀ ਇਹ ਪੁੜੇ ਨੇ ਚੁੱਕੇ ਵੇਖਣ ਵੱਛੀ ਨੇ।
ਠੀਕ ਹੈ ਜੀ।
ਹਾਂ ਹਾਂਜੀ ਬਿਲਕੁਲ।
ਹਾਂ ਹਾਂ, ਨਹੀਂ ਤਾਜੀ ਸੂਈ, ਬਾਕੀ ਕੋਈ ਖਾਲੀ ਖੂਲੀ ਨਹੀਂ ਜੇ ਕੀਤੀ।
ਅਜੇ ਅਜੇ ਭਾਲ ਵੇਖੋ ਵੀਰ ਜੀ ਥੱਲੇ।
ਹਾਂਜੀ ਹਾਂਜੀ, ਭਲਾ ਜੇ ਬਾਕੀ ਕੋਈ ਖਾਲੀ ਨਹੀਂ ਕੀਤੀ ਅਜੇ ਕੋਈ ਭਰਾ।
ਹਾਂਜੀ ਭਾਲ ਵੇਖੋ ਥੱਲੇ ਕੋਈ ਥੋੜੀ ਚੋਈ ਹੈ,
ਹਾਂਜੀ, ਥੋੜੀ ਬਹੁਤੀ ਅਜੇ ਵੀਰ ਨੇ ਚੋਈ ਆ, ਕਿਉਂਕਿ ਰਾਤ ਦੀ ਸੂਈ, ਸਵੇਰ ਦੀ।
ਮਨੇਰੇ ਸੂਈ, ਅੱਜ ਹੀ ਸੂਈ ਹੈ ਕਿ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਬਾਕੀ ਬੱਚੇ ਮਗਰ ਚੰਗੇ ਜੇ ਤਿੰਨਾਂ ਦੇ।
ਵੀਰ ਜੀ, ਜੇ ਗਾਂ ਅਗਰ ਸਾਂਭੀ ਹੁੰਦੀ ਤੇ ਫੇਰ ਭਾਵੇਂ ਲੱਖ ਹੀ ਮੁੱਲ ਕਰ ਲੈਂਦੇ ਇਹਦਾ।
ਹਾਂਜੀ ਵੀਰ ਜੀ। ਹਾਂਜੀ, ਨਹੀਂ ਕਰ ਦਈਏ ਵੀ ਆਪਾਂ ਜਾਇਜ਼ ਜਾਇਜ਼ ਕਰੀਏ, ਮਾਣ ਤਾਣ ਵਾਲਾ ਫੁੱਲ, ਜਿਹੜਾ ਕੋਈ ਵੀਰ ਲੈ ਜਾ ਕੇ ਕੋਈ ਕਾਰੋਬਾਰੀ ਵੀ ਖੜ ਕੇ ਵੇਚਦੇ ਭਾਵੇਂ।
ਵੀਰ ਜੀ, ਕਹਿਣ ਦੀਆਂ ਗੱਲਾਂ ਜੋ ਮਰਜ਼ੀ ਲੋਕੀ ਕਹੀ ਜਾਣ, ਵੱਛੀ ਚੰਗੇ ਅੱਡੇ ਤੇ ਚੰਗੇ ਰੁਪਈਆਂ ਦੀ ਹੈ, ਸਾਹਮਣੇ ਪੈਣੀ ਦਸਾਂ ਦਿਨ
ਹਾਂ ਹਾਂਜੀ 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 ਸਾਹਮਣੇ ਪੈਣੀ ਹੈ ਦੁੱਧ ਤੇ ਆ, ਚਲੋ ਦੁੱਧ ਤੇ ਤੇ ਆਜੂ ਵੈਸੇ।
ਦੁੱਧ ਤੇ ਕੱਢੂਗੀ। ਚਲੋ ਜੇ ਨਾ ਕੋਈ ਇਹਦੀ ਗੱਲ ਬਣੂਗੀ ਫੇਰ ਸਾਹਮਣੇ ਹੀ ਅਸੀਂ ਸਾਰੇ ਕੰਮ ਕਰਨੇ ਵੀਰ ਜੀ ਇਹਦੇ।
ਹਾਂਜੀ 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 ਸਾਹਮਣੇ ਫਿਰ। ਹਾਂ ਹਾਂਜੀ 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 ਤੇ ਨਹੀਂ ਕਰੀਏ ਮਾਨਤਾਨ, ਮੈਂ ਨਾ ਵੀ ਹਾਂ ਨਾਲ ਹੀ ਕਰ ਦੋ,
ਤੇ ਪੈਂਹਠ ਦੀ ਦੇ ਦਈਏ ਵੀਰ ਜੀ, ਅਠਵੰਜਾ ਦੀ ਦੇ ਦਿੰਦੇ ਵੀਰ ਜੀ,
ਵੇਖ ਲਓ ਜਾਂਦਾ ਤੇ।
ਅਠਵੰਜਾ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਬਾਕੀ ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ, ਜੇ ਵੀਰ ਨੇ ਜਿੱਦ ਕਰਨੀ ਫਿਰ ਫੋਨ ਨਾ ਲਾਵੇ।
ਹਾਂਜੀ ਹਾਂਜੀ ਹਾਂਜੀ
ਹਾਂ, ਕਿਉਂਕਿ ਵੱਛੀ ਚੰਗੀ ਚੰਗੇ ਰਿਕਾਰਡ ਵਾਲੀ ਹੈ।
ਹਾਂਜੀ ਹਾਂਜੀ ਬਾਕੀ ਫੁੱਲ ਕੱਦ ਕਾਠ ਵਾਲੀ ਆਪਣੇ ਹਿਸਾਬ ਨਾਲ ਅੰਦਾਜ਼ਾ ਲਓ, ਪਸ਼ੂ ਤਿੰਨੇ ਵੀਰ ਕੋ ਚੰਗੇ ਆ।
ਹਾਂ, ਬਾਕੀ ਠੰਡੀ ਧੀਰੀ, ਕੋਈ ਗੱਲਬਾਤ ਨਹੀਂ,
ਹਾਂਜੀ, ਬਾਕੀ ਚਲੋ ਕੋਈ ਵੀ ਵੀਰ ਆਪਣਾ ਚੋ ਚਵਾ ਕੇ ਤਸੱਲੀ ਕਰਕੇ ਤੇ ਹਾਂਜੀ ਫੇਰ ਖਰੀਦੇ। ਹੈਲੋ।
ਕੋਈ ਫਿਕਸ ਆਰਡਰ ਦੀ ਕੋਈ ਐ ਨਹੀਂ ਢਿਲਕਦਾ ਫਿਰਦਾ ਉਧਰ ਨੂੰ ਉਧਰ ਨੂੰ।
ਹਾਂਜੀ ਹਾਂਜੀ ਫਿਕਸ ਜਵਾਨੇ ਦੀ। ਹਾਂਜੀ, ਚਲੋ ਠੀਕ ਹੈ ਜੀ ਵੀਰ ਜੀ।
ਹਾਂਜੀ, ਬਹੁਤ ਧੰਨਵਾਦ ਵੀਰ ਜੀ।